ਹੈਲੋ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਸਾਰੇ ਜਣੇ ਜੀ? ਹੋਰ ਵੀਰੇ ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦਾ? ਕਬੂਤਰ ਵੀਰੇ ਕਿਵੇਂ ਨੇ ਸਾਰਿਆਂ ਦੇ? ਪੱਟੇ ਹੋਏ ਨੇ ਜੀ ਸਾਰਿਆਂ ਨੇ। ਆਪਣੇ ਵੀਰੇ ਪੱਟੇ ਹੋਏ ਨੇ, ਤਾਂ ਹੀ ਨਹੀਂ ਆਪਾਂ ਕੋਈ ਵੀਡੀਓ ਪਾਈ ਹੈਗੀ। ਅੱਜ ਵੀਰੇ ਆਪਾਂ ਤੁਹਾਨੂੰ ਇੱਕ ਸ਼ੌਂਕ ਕਰਾਉਣ ਲੱਗੇ ਹਾਂ ਜੀ। ਉਸਤਾਦ ਜੀ ਕਾਕਾ ਨਵਾਂ ਕਿਲ੍ਹਾ ਵਾਲੇ ਕਬੂਤਰਾਂ 'ਚੋਂ ਕਬੂਤਰੀ ਆ ਜੀ ਇਹ, ਗਾਹਾਂ ਪੱਠੀ ਆ। ਆਪਣੇ ਕੋਲ ਇਹਦੇ ਮਾਂ ਪਿਓ ਪਹਿਲਾਂ ਵੀਰੇ ਚਿੱਟੇ ਬੱਚੇ ਕੱਢਦੇ ਸੀਗੇ, ਚਿੱਟੇ ਸ਼ਾਹ ਅੱਖੇ, ਉਹ ਕਿਤੇ ਕਿਤੇ ਕਾਲਾ ਫੰਗ ਕੱਢ ਦਿੰਦੇ ਸੀਗੇ। ਆਹ ਬੱਚਾ ਪਹਿਲੀ ਵਾਰੀ ਕੱਢਿਆ ਡੱਬਾ ਉਹਨਾਂ ਨੇ ਜੀ, ਇੱਦਾਂ ਲਾਲ ਇੱਕ ਛਾਤੀ ਛੁੱਤੀ ਪਿੱਛੋਂ ਇੱਕਣਾ ਐਤਕੀ ਪਹਿਲੀ ਵਾਰੀ ਬੱਚਾ ਕੱਢਿਆ ਜੀ ਇਹਨਾਂ ਨੇ, ਤੇ ਆਪਾਂ ਸੋਚਿਆ ਵੀ ਚਲੋ ਸਾਰਿਆਂ ਨੂੰ ਦਿਖਾ ਦਿੰਦੇ ਹਾਂ। ਹੋਰ ਵੀਰੇ ਠੀਕ ਠਾਕ ਸਾਰੇ ਜਣੇ? ਇਹ ਵੀਰੇ ਕਾਕਾ ਜੀ ਨਵੇਂ ਕਿੱਲੇ ਵਾਲੇ ਕਬੂਤਰਾਂ ਨੂੰ, ਤੇ ਵੀਰੇ ਜਿਹਨਾਂ ਜਿਹਨਾਂ ਨੂੰ ਤਾਂ ਪਤਾ ਹੋਊਗਾ ਉਹ ਤਾਂ ਦੱਸ ਦੇਣਗੇ। ਹੁਣ ਵੀਰੇ ਕਈ ਕਈ ਬੰਦਿਆਂ ਨੂੰ ਪਛਾਣ ਆ ਇਹ ਕਬੂਤਰਾਂ ਦੀ ਵੀ, ਹਰੇਕ ਬੰਦਾ ਤਾਂ ਦੱਸ ਨਹੀਂ ਸਕਦਾ ਇਹਨਾਂ ਬਾਰੇ। ਜਿਨ੍ਹਾਂ ਕੋਲ ਵੀਰੇ ਹੈਗੇ ਨੇ ਉਹ ਬੰਦਿਆਂ ਨੂੰ ਪਤਾ ਵੀ ਇਹ ਕਬੂਤਰ ਕਿਹੋ ਜਿਹੇ ਨੇ। ਇਹ ਕਬੂਤਰਾਂ ਦੀ ਖਾਸੀਅਤ ਹੈ ਵੀਰੇ, ਭੱਜਦੇ ਨਹੀਂ ਹੈਗੇ ਇਹ, ਉੱਡਦੇ ਵੀ ਪੂਰੇ ਫੁੱਲੇ ਵਧੀਆ ਨੇ। ਆਪਣੇ ਕੋਲ ਤਾਂ ਜਾਣੀ ਪੂਰੇ ਚੰਗੀ ਉੱਡਦੇ ਨੇ, ਘਰੇ ਵੀ ਵਧੀਆ ਉੱਡਦੇ ਨੇ, ਬਾਹਰ ਵੀ ਵਧੀਆ ਉੱਡਦੇ ਨੇ। ਜੇ ਘਰੇ ਘੱਟ ਵੀ ਉੱਡਣਗੇ ਤਾਂ ਬਾਹਰ ਜਾ ਕੇ ਵੀਰੇ ਭਰੋਸਾ ਹੀ ਹੈ ਇਹਨਾਂ ਦੇ ਤਾਂ, ਵਧੀਆ ਵਧੀਆ ਉੱਡਦੇ ਨੇ ਇਹ। ਆਪਣੇ ਕੋਲ ਇਹਨਾਂ ਨਾਲ ਦੇ ਬਾਜ਼ੀਆਂ ਜਿੱਤੇ ਵੀ ਨੇ ਵੀਰੇ, ਆਪਾਂ ਛੱਡੇ ਵੀ ਨੇ। ਆਹ ਕਬੂਤਰੀ ਆ ਵੀਰੇ, ਕਮੈਂਟ ਕਰਕੇ ਦੱਸਿਓ ਵੀਰੇ ਜੇ ਕਿਹਨੇ ਕਿਹਨਾਂ ਕੋਲ ਇਹੋ ਜਿਹੇ ਹੈਗੇ ਨੇ ਕਬੂਤਰ। ਜੇ ਵਧੀਆ ਲੱਗੀ ਵੀਰੇ ਕਬੂਤਰੀ ਆਪਣੀ ਇਹ ਤਾਂ ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਰੇ ਆਪਾਂ ਬਣਾਉਂਦੇ ਆ ਕਿਸੇ ਦਿਨ ਵੀਰੇ ਨਵੇਂ ਪੱਟੇ ਹੋਏ ਕਬੂਤਰਾਂ ਦੇ ਵੀਡੀਓ, ਕੋਈ ਨਵੀਂ ਵੀਡੀਓ ਲੈ ਕੇ ਆਉਂਦੇ ਆ ਤੁਹਾਡੇ ਲਈ। ਤੇ ਜਿੰਨਾ ਹੋ ਸਕੇ ਵੀਰੇ ਵੱਧ ਤੋਂ ਵੱਧ ਆਪਣੀਆਂ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਫੋਲੋ ਕਰ ਲਿਓ ਚੈਨਲ ਨੂੰ, ਸਬਸਕ੍ਰਾਈਬ ਵੀ ਕਰਿਆ ਕਰੋ, ਫੋਲੋ ਹੀ ਕਹਿ ਹੋਊਗਾ ਦੀ ਇੰਸਟਾਗ੍ਰਾਮ ਵਾਂਗੂ। ਠੀਕ ਹੈ ਜੀ, ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।